ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਆਪਦੇ ਘਰ ਆ- ਮੈਂ ਆਪਦੇ ਭੂਆ ਜੀ ਦੇ ਘਰ ਆਇਆ ਹੋਇਆ ਸੀ ਫਰੀਦਕੋਟ ਸ਼ਹਿਰ 'ਚ। ਤੇ ਜਿਵੇਂ ਕਿ ਤੁਹਾਨੂੰ ਪਿਛਲੇ ਵਲੌਗ 'ਚ ਪਤਾ ਹੀ ਚੱਲ ਗਿਆ ਹੋਊਗਾ, ਮੈਂ ਇੱਥੇ ਆਇਆ ਹੋਇਆ ਸੀ ਰਿਜ਼ਲਟ ਲੈਣ ਤੇ ਉਧਰ ਮੈਂ ਇੱਥੇ ਰਹਿ ਪਿਆ ਸੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਦੇ ਭੂਆ ਜੀ ਦੇ ਘਰ ਦੀ ਬਾਲਕੋਨੀ। ਤੇ ਗਾਇਸ, ਕੈਮਰਾਮੈਨ ਮੇਰੀ ਭੂਆ ਜੀ ਦਾ ਮੁੰਡਾ ਹੈ ਤੇ ਆਪਾਂ ਇਹਨੂੰ ਕੈਮਰਾਮੈਨ ਬਣਾਇਆ ਹੋਇਆ ਹੈ। ਤੇ ਗਾਇਸ, ਇਹਨਾਂ ਘਰੇ ਇੱਕ ਕੁੱਤਾ ਵੀ, ਜਿਵੇਂ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਦੱਸ ਹੀ ਦਿੱਤਾ ਹੋਇਆ ਸੀ। ਤੇ ਆਪਾਂ ਤੁਹਾਨੂੰ ਇੱਧਰਲੇ ਦੂਜੇ ਪਾਸੇ ਲੈ ਚੱਲਦੇ ਹਾਂ। ਤੇ ਆ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬਈ ਇੱਥੇ ਭੂੰਡ ਵੀ ਹੈ। ਆਈ ਮੰਮੀ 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 ਮੰਮੀ, ਬਈ ਇਹ ਭੂੰਡ ਇੱਥੇ ਉੱਡ ਰਿਹਾ ਸੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਬੂਟੇ ਹੈ ਤੇ ਇੱਥੇ ਵੀ ਬਾਲਕੋਨੀ ਹੈ, ਮਤਲਬ ਬਾਲਕੋਨੀ ਵਾਂਗੂ ਹੀ ਇੱਥੇ ਵੀ ਬਣਿਆ ਹੋਇਆ। ਤੁਸੀਂ ਇਹਨੂੰ ਬਾਲਕੋਨੀ ਵੀ ਕਹਿ ਸਕਦੇ ਹੋ, ਮਤਲਬ ਹੈ ਹੀ ਬਾਲਕੋਨੀ। ਤੇ ਇੱਧਰਲੇ ਪਾਸੇ ਥੱਲੇ ਆ ਸਾਰਾ ਕੁਝ, ਤੇ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਹੁਣ ਦੁਬਾਰਾ ਫੇਰ ਉੱਥੇ ਚੱਲਦੇ ਆਂ। ਤੇ ਗਾਇਸ, ਮੇਰਾ ਇੱਕ ਮਨ ਕਰਦਾ ਇੱਕ ਗੱਲ ਨੂੰ ਰਾ ਕੀ ਹੋ ਗਿਆ। ਹਾਂ, ਤੇ ਗਾਇਸ, ਮੇਰਾ ਮਨ ਕਰਦਾ ਇੱਕ ਚੀਜ਼ ਕਰਨ ਨੂੰ, living in balcony for twenty-four hours। ਤੇ ਗਾਇਸ, ਆਪਾਂ ਕਿਸੇ ਦਿਨ ਆ ਵੀ ਚੈਲੰਜ ਕਰਾਂਗੇ। ਮੈਂ ਸੋਚਦਾ ਕਿ ਆਪਾਂ ਕੱਲ ਨੂੰ ਹੀ ਕਰੀਏ। ਹੁਣ ਮੈਂ ਕਰ ਰਿਹਾ ਸੀ ਆਪਦੇ ਵੀਰੇ ਦੇ ਆਈਫੋਨ ਤੋਂ ਸ਼ੂਟਿੰਗ, ਹੁਣ ਬਿਨਾਂ ਦੱਸੇ ਵੀਰਾ ਨਹਾ ਰਿਹਾ ਸੀ। ਤੇ ਮੈਂ ਆਏ ਕਹਿ ਰਿਹਾ ਸੀ ਕਿ ਗਾਇਸ, ਮੇਰਾ ਪਲਾਨ ਇਹ ਹੈ ਕਿ ਕੱਲ ਨੂੰ ਅਸੀਂ ਕਰੀਏ challenge living in balcony for twenty-four hour। ਤੇ ਆ ਉੱਤੇ ਛੱਤ ਵੀ ਹੈ ਵੈਸੇ, ਮੈਂ ਤੁਹਾਨੂੰ ਦਿਖਾ ਦਿੰਦਾ ਉੱਤੇ ਛੱਤ। ਇੱਥੇ ਅਸੀਂ ਗੱਦਾ ਡਾਲਾਂਗੇ ਤੇ ਇੱਧਰਲੇ ਪਾਸੇ ਮਤਲਬ ਅਸੀਂ ਆਏ ਆਸੇ ਪਾਸੇ ਦੇਖਾਂਗੇ ਤੇ ਅਸੀਂ ਇੱਧਰਲੇ ਪਾਸੇ ਵੀ ਜਾ ਸਕਦੇ ਹਾਂ। ਮਤਲਬ ਅਸੀਂ ਕੱਲ ਨੂੰ ਘਰ ਦੇ ਅੰਦਰ ਨਹੀਂ ਵੜਨਾ, ਅਸੀਂ ਮਤਲਬ ਬਾਹਰ ਬਾਹਰ ਹੀ ਰਹਿਣਾ ਘਰ ਤੋਂ, ਉਹ ਵੀ ਘਰ ਦੇ ਵਿੱਚ। ਅਸੀਂ ਇਹੀ ਪਲਾਨ ਬਣਾਇਆ ਮੈਂ। ਤੇ ਤੇ ਗਾਇਸ, ਮੇਰਾ ਇਹ ਇਰਾਦਾ ਸੀ ਕਿ ਆਪਾਂ ਤੁਹਾਨੂੰ ਕੱਲ ਜਿਹੜਾ ਕਬੂਤਰ ਮਰਿਆ ਸੀ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ, ਪਰ ਮੈਂ ਤੁਹਾਨੂੰ ਦਿਖਾ ਤਾਂ ਦੇਣਾ ਸੀ, ਪਰ ਬੜੇ ਲੋਕਾਂ ਨੇ ਵਾਇਲੇਸ਼ਨ ਦੀ ਰਿਪੋਰਟ ਮਾਰ ਦੇਣੀ ਸੀ, ਤਾਂ ਕਰਕੇ ਮੈਂ ਕੱਲ ਨਹੀਂ ਵਲੌਗ ਬਣਾਇਆ। ਤੇ ਹਜੇ ਵੀਰਾ ਤਾਂ ਨਹੀਂ ਆਇਆ ਬਾਹਰ। ਤੇ ਹੁਣ ਮੈਂ ਆਪਦੇ ਵੀਰੇ ਨਾਲ ਜਾਊਂਗਾ ਬਾਲ ਲੈਣ ਤੇ ਅਸੀਂ ਫਿਰ ਖੇਡਾਂਗੇ ਕ੍ਰਿਕਟ। ਤੇ ਜੇ ਗਈ ਸਾਨੂੰ ਨਾ ਮਿਲੀ ਬਾਲ, ਫਿਰ ਅਸੀਂ ਰਹਿਣ ਦਾਂਗੇ, ਫਿਰ ਮੈਂ ਕੁਛ ਹੋਰ ਸੋਚੂੰਗਾ। ਅਸੀਂ ਫਿਰ ਕਿਤੇ ਮਤਲਬ ਸਕੂਟਰ ਤੇ ਜਾਵਾਂਗੇ ਘੁੰਮਣ ਘਾਮਣ, ਤੁਹਾਨੂੰ ਫਰੀਦਕੋਟ ਸ਼ਹਿਰ ਦਿਖਾਵਾਂਗੇ। ਤੇ ਸ਼ਾਇਦ ਜੇ ਮੇਰਾ ਸਕੂਲ ਵੀ ਇਸ ਵੇਲੇ ਖੁੱਲ੍ਹਾ ਹੋਇਆ ਤਾਂ ਆਪਾਂ ਤੁਹਾਨੂੰ ਮੇਰਾ ਸਕੂਲ ਵੀ ਦਿਖਾ ਦਾਂਗੇ ਬਾਹਰੋਂ ਬਾਹਰੋਂ, ਕਿਉਂਕਿ ਅੰਦਰ ਤਾਂ ਐਂਟਰੀ ਹੋਣੀ ਹੋਣੀ ਨਹੀਂ, ਤਾਂ ਕਰਕੇ।
ਤੇ ਗਾਇਸ, ਮੇਰੀ ਭੂਆ ਜੀ ਦੇ ਘਰੇ ਬਣਿਆ ਹੋਇਆ ਹਾਲ ਤੇ ਆ ਜੋ ਤੁਸੀਂ ਦੇਖ ਸਕਦੇ ਹੋ। ਹੁਣ ਤੇ ਇੱਥੇ ਤਿੰਨ ਗੱਡੀਆਂ ਖੜੀਆਂ ਨੇ, ਪਰ ਇਹ ਪਹਿਲਾਂ ਹੁੰਦਾ ਸੀ ਇੱਥੇ ਬੈਡਮਿੰਟਨ ਖੇਡਣ ਲਈ ਨੈਟ ਲੱਗਿਆ ਹੁੰਦਾ ਸੀ ਤੇ ਫਿਰ ਮੇਰੇ ਭੂਆ ਦਾ ਮੁੰਡਾ ਤੇ ਉਹਦੇ ਯਾਰ ਬੇਲੀ ਸਾਰੇ ਖੇਡਣ ਲੱਗ ਗਏ ਸੀ ਕ੍ਰਿਕਟ। ਤੇ ਹੁਣ ਜਦੋਂ ਕ੍ਰਿਕਟ ਖੇਡਦੇ ਸੀ, ਉਦੋਂ ਇੱਥੇ ਆਸੇ ਪਾਸਿਓਂ ਗੱਡੀਆਂ ਦੇ ਨੈਟ ਲਾ ਦਿੰਦੇ ਸੀਗੇ, ਆ ਤੁਸੀਂ ਦੇਖ ਸਕਦੇ ਹੋ, ਨੈਟ ਇਹ ਲਾ ਦਿੰਦੇ ਸੀ। ਤੇ ਹੁਣ ਇੱਥੇ ਖੜੀਆਂ ਨੇ ਗੱਡੀਆਂ ਤਿੰਨ ਤੇ ਆਪਾਂ ਤੁਹਾਨੂੰ ਮਿਲਦੇ ਆ ਥੋੜੇ ਟਾਈਮ ਬਾਅਦ। ਤੇ ਮੇਰੇ ਨਾਲ ਗਾਇਸ ਤੁਸੀਂ ਹੁਣ ਬਣੇ ਰਹੋ। ਤੇ ਇੱਥੇ ਗਾਇਸ ਗਰਾਊਂਡ ਫਲੋਰ ਤੇ ਇੱਕ ਕਮਰਾ ਜਿਹੜਾ ਸਕੂਲ ਦੇ ਮਾਸਟਰ ਨੂੰ ਦਿੱਤਾ ਹੋਇਆ ਹੈ, ਮਤਲਬ ਟਿਊਸ਼ਨ ਕਲਾਸਿਸ ਲਈ, ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ। ਤੇ ਗਾਇਸ, ਆ ਰਿਹਾ ਉਹ ਕਮਰਾ ਤੇ ਆ ਤੁਸੀਂ ਅੰਦਰੋਂ ਦੇਖ ਸਕਦੇ ਹੋ। ਆ ਸਾਰਾ ਕਮਰਾ ਹੈ, ਇੱਥੇ ਲੱਗੇ ਹੋਏ ਵਾਈਟ ਬੋਰਡ ਤੇ ਆ ਰਹੇ ਸਾਰੇ ਮਾਰਕਰਸ। ਇੱਥੇ ਆਪਾਂ ਵੀ ਕਲਾਕਾਰੀ ਕਰਦੇ ਆ। ਗਾਇਸ, ਮੈਂ ਆਪਣੇ ਸਾਈਨ ਕਰਤੇ ਆ ਇੱਥੇ ਤੇ ਬਹੁਤ ਖੁੱਲਾ ਕਮਰਾ, ਉੱਤੇ ਇੱਕ ਪੱਖਾ ਵੀ ਲੱਗਿਆ ਹੋਇਆ, ਇੱਕ ਏਸੀ ਵੀ ਲੱਗਿਆ ਹੋਇਆ। ਇੱਥੇ ਸਾਰੇ ਪਾਸੇ ਆ ਨੇ ਪਰਦੇ ਤੇ ਇੱਧਰਲੇ ਪਾਸੇ ਵੀਰੇ ਕੀ ਹੈ?
ਵਾਸ਼ਰੂਮ।
ਇੱਧਰ ਗਾਇਸ ਪਾਸੇ ਵਾਸ਼ਰੂਮ ਹੈ ਤੇ ਆ ਬਹੁਤ ਖੁੱਲਾ ਕਮਰਾ ਹੈ। ਇੱਥੇ ਮਾਸਟਰ ਸਰ ਲਈ ਚੇਅਰ ਲੱਗੀ ਹੋਈ ਹੈ ਤੇ ਇੱਥੇ ਸਾਰੀਆਂ ਕਿਤਾਬਾਂ ਪਈਆਂ ਨੇ ਤੇ ਇੱਥੇ ਗਾਇਸ ਡਰਾਅ ਡਰੂਰ ਵੀ ਨੇ। ਥੋੜੀ ਇੱਧਰ ਆਈ ਦਿਖਾ ਦੇ। ਤੇ ਗਾਇਸ, ਆ ਇੱਥੇ ਡਰਾਅ ਡਰੂਰ ਵੀ ਨੇ ਤੇ ਇੱਕ ਥੱਲੇ ਵੀ ਹੈ ਡਰਾਅਰ। ਤੇ ਗਾਇਸ, ਆਪਾਂ ਤੁਹਾਨੂੰ ਮਿਲਦੇ ਥੋੜੇ ਟਾਈਮ ਬਾਅਦ। ਤੇ ਗਾਇਸ, ਆਹ ਤਿੰਨ ਡਰਾਇੰਗਾਂ ਬਣਾਈਆਂ ਹੁਣ ਮੈਂ, ਤੇ ਆ ਵੀ ਮੈਨੂੰ ਮਾੜੀ ਕੁ ਡੈਸ਼ ਹੀ ਲੱਗੀ ਹੈ, ਜਿਹਨੇ ਸਾਹਮਣੋਂ ਸਮਝ ਹੀ ਗਿਆ ਹੋਊਗਾ। ਤੇ ਆਹ ਵੀ ਗਾਇਸ ਮੈਨੂੰ ਬਾਹਲੀ ਸੋਹਣੀ ਲੱਗੀ ਆ, ਮੈਂ ਬਣਾਇਆ ਚੂਹਾ ਜਾਂ ਭਾਲੂ, ਜੋ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ। ਆ ਦੇਖੋ ਬਈ ਤੁਸੀਂ, ਕਿੰਨੀ ਸਿਰਾ ਲੱਗ ਰਹੀਆਂ ਹੋਣਗੀਆਂ। ਇੱਥੋਂ ਮਾੜੀ ਕਾਟ ਜਿਹੀ ਰਹਿ ਗਈ ਸੀ, ਇੱਥੋਂ ਆਪਾਂ ਮਾੜੇ ਕਾਏ ਤੇ ਕੰਨੇ ਬਣਾ ਦਿੰਦੇ ਆ। ਤੇ ਤੁਸੀਂ ਕਮੈਂਟਾਂ ਸਾਰੇ ਦੱਸਣਾ ਕਿ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਡਰਾਇੰਗ ਡਰਾਇੰਗਸ ਮੇਰੀਆਂ। ਤੇ ਤੁਸੀਂ ਇਹ ਵੀ ਦੱਸਿਓ ਕਿ ਤੁਹਾਨੂੰ ਜਿਹੜਾ ਮੈਂ ਜਿੰਨਾ ਕੁ ਵੀ ਦਿਖਾਇਆ ਸੀ ਆਪਦੀ Bhua da ghar, ਉਹ ਤੁਹਾਨੂੰ ਕਿਵੇਂ ਲੱਗਿਆ।